ਲਓ ਜੀ, ਥਰਾਜ ਵਾਲੇ ਦਾ ਘੋੜਾ ਪਹੁੰਚ ਗਿਆ, ਤਾੜੀਆਂ ਲਾ ਦਿਓ ਜੀ, ਸਾਰੀਆਂ ਤਾੜੀਆਂ। ਇਹ ਰਫਤਾਰ ਬਾਈ ਮਨਪ੍ਰੀਤ ਸਿੰਘ ਥਰਾਜ, ਸਾਡੇ ਆਪਦੇ ਪਿੰਡ ਦਾ, ਥਰਾਜ ਵਾਲੇ ਤੋਂ ਚੱਲ ਕੇ ਪਹੁੰਚਿਆ ਇਹ 68 ਇੰਚ ਦਾ ਇਹ ਘੋੜਾ। ਬਹੁਤ ਬਹੁਤ ਵਧਾਈ ਬਾਈ ਮਨਪ੍ਰੀਤ ਸਿੰਘ ਔਲਖ, ਪਿੰਡ ਥਰਾਜ ਵਾਲਾ। ਤਾੜੀਆਂ ਲਾ ਦਿਓ ਜੀ ਥਰਾਜ ਵਾਲੇ ਦੇ ਨਾਂ ਤੇ ਵੀ। ਬੋਲ ਦੱਸ, ਇਹ ਅਲਤਾਫ ਬੋਲ ਦੱਸ ਦੇ। ਸੋ ਰਫਤਾਰ ਘੋੜਾ ਲੈ ਕੇ ਪਹੁੰਚਿਆ ਬਾਈ ਮਨਪ੍ਰੀਤ। ਸੋ ਸੁਰੇਸ਼ ਜੀ ਪੀਰ ਕਾਮੜੀਆ, ਪੀਰ ਰਤਨ ਬਛੇਰਾ, ਪੰਜਾਬ ਰਤਨ ਦਾ ਬੱਚਾ ਪੀਰ ਰਤਨ, ਤਾੜੀਆਂ ਲਾ ਦਿਓ ਜੀ ਉਹਨਾਂ ਦੇ ਨਾਂ ਤੇ ਵੀ। ਪੀਰ ਕਾਮੜੀਏ ਦੀ ਧਰਤੀ ਤੋਂ ਚੱਲ ਕੇ ਆਇਆ ਪੀਰ ਰਤਨ, ਪੰਜਾਬ ਰਤਨ ਦਾ 20 ਮੰਥ ਦਾ ਇਹ ਬਛੇਰਾ। ਸੋ ਵੱਡੇ ਫਨਕਾਰ ਘੋੜੇ ਜੋ ਇੱਥੇ ਲੈ ਕੇ ਪਹੁੰਚੇ ਆ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਕੁਛ ਘੋੜੀਆਂ ਘੋੜਿਆਂ ਨੂੰ ਵੀ ਮਾਤ ਪਾਉਂਦੀਆਂ ਇਹ ਘੋੜੀਆਂ। ਸੋ ਬਹੁਤ ਚੰਗੀਆਂ ਘੋੜੀਆਂ ਦੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ। ਸੋ ਦਰਸ਼ਕ ਵੀਰੋ, ਤਾੜੀਆਂ ਨਹੀਂ, ਗੜਗੜਾਹਟ ਦੇ ਨਾਲ ਤਾੜੀਆਂ ਮਾਰੋ। ਐਡੇ ਸੋਹਣੇ ਸੁਨੱਖੇ ਜਾਨਵਰ ਤੁਹਾਡੇ ਸਾਹਮਣੇ ਰੂਬਰੂ ਕਰੇ ਆ, ਤਾੜੀਆਂ ਮਾਰੋ ਜੀ। ਸਾਰੇ ਦਰਸ਼ਕ ਵੀਰੋ, ਆਨੰਦ ਲਓ ਇਸ ਡਿਸਪਲੇ ਦਾ। ਬਹੁਤ ਬਹੁਤ ਵਧਾਈ, ਐਡੇ ਸੋਹਣੇ ਸੁਨੱਖੇ ਜਾਨਵਰ ਤੁਹਾਡੇ ਰੂਬਰੂ ਹੋਏ। ਅਬ ਅਮਨ ਬਗੜੀਆ ਪੁਸ਼ਕਰ ਦਾ ਚੈਂਪੀਅਨ ਹੈ। ਹੱਥ ਖੜਾ ਕਰਕੇ ਬਈ ਅਮਨ ਦੱਸੋ, ਪੁਸ਼ਕਰ ਚੈਂਪੀਅਨ। ਪੁਸ਼ਕਰ ਪਹਿਲੇ ਨੰਬਰ ਤੇ ਰਿਹਾ ਜਾਨਵਰ ਦਾ, ਬਹੁਤ ਬਹੁਤ ਵਧਾਈ।
ਆਹ ਘੋੜਾ ਪੁਸ਼ਕਰ ਦਾ ਚੈਂਪੀਅਨ ਰਿਹਾ, ਅੱਜ ਉਹ ਸਾਹਮਣੇ ਸਕਰੀਨ ਤੇ ਦਿਸੀ ਜਾਂਦਾ, ਥਾਪੀ ਦੇਈ ਜਾਂਦਾ ਬਾਈ, ਇਹ ਪੁਸ਼ਕਰ ਚੈਂਪੀਅਨ।
ਉਹ ਖੜਾ ਬਾਈ ਰਫਤਾਰ ਥਰਾਜ ਵਾਲੇ।
ਆਹ ਰਫਤਾਰ ਪਿੰਡ ਥਰਾਜ ਵਾਲਾ ਤੋਂ ਨੁਕਰਾ ਘੋੜਾ। ਉਹ ਨੁਕਰਾ ਪਦਮ।
ਇਹ ਨਾਯਾਬ ਘੋੜਾ ਅਦੰਤ ਬਛੇਰਾ ਜੀ, ਆਰੀਅਨ ਘੋੜੇ ਦਾ ਇਹ ਬੱਚਾ, 2023 ਪੁਸ਼ਕਰ ਚੈਂਪੀਅਨ। ਸੋ ਬਹੁਤ ਬਹੁਤ ਮੁਬਾਰਕ ਬਾਈ ਅਮਨ ਜੀ ਬਗੜੀਆ ਕੋ। ਸੋ ਲਾਓ ਥਰਾਜ ਵਾਲੇ ਵਾਲਿਓ, ਮਿੰਨੀ ਮਿੰਨੀ ਕਦਮਾਂ ਨਾਲ ਲਾਓ ਗੇੜਾ। ਸੋ ਖੁਸ਼ੀ ਜੈਲਦਾਰ, ਇਹਨਾਂ ਨੇ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ, ਬਹੁਤ ਚੰਗਾ। ਲਓ ਨਿੱਤੀ, ਲਓ ਜੀ ਪਦਮ ਦਾ ਗੇੜਾ ਹੌਲੀ ਹੌਲੀ। ਸੋ ਬਾਈ ਰਾਜਾ ਉੱਪਲ ਇਹ ਵੀ ਲੈ ਕੇ ਪਹੁੰਚੇ, ਸੋ ਬਹੁਤ ਬਹੁਤ ਧੰਨਵਾਦ। ਘੋੜੇ, ਬਹੁਤ ਚੰਗੇ ਘੋੜਿਆਂ ਦੇ ਫਨਕਾਰ, ਲੰਮੀਆਂ ਉਮਰਾਂ ਬਖਸ਼ੀਂ ਓਏ ਰੱਬਾ ਇਹੋ ਜਿਹੇ ਜਾਨਵਰਾਂ ਨੂੰ, ਤੇ ਲੰਮੀਆਂ ਉਮਰਾਂ ਬਖਸ਼ੀਂ ਉਹਨਾਂ ਨੂੰ ਜੋ ਇਹੋ ਜਿਹੇ ਘੋੜਿਆਂ ਦੀ ਸਾਂਭ ਸੰਭਾਲ ਕਰਦੇ ਆ। ਸੋ ਬਾਈ ਹਰਵਿੰਦਰ ਨੀਲਕਮਲ ਕਾਲੇ ਕਾਂਟੇ ਦਾ ਇਹ, ਤਾੜੀਆਂ ਲਾ ਦਿਓ ਬਈ, ਬਾਈ ਹਰਵਿੰਦਰ ਦੇ ਨਾਂ ਤੇ ਤਾੜੀਆਂ ਲਾ ਦਿਓ। ਬਹੁਤ ਬਹੁਤ ਵਧਾਈਆਂ ਬਾਈ ਨੀਲਕਮਲ, ਐਡੇ ਸੋਹਣੇ ਸੁਨੱਖੇ ਜਾਨਵਰ ਸਾਡੇ ਵਿਚਕਾਰ ਪਹੁੰਚੇ ਆ। ਸੋ ਬਹੁਤ ਬਹੁਤ ਵਧਾਈ। ਅਲਤਾਫ ਘੋੜਾ ਪਿੰਡ ਬਾਈ ਮਨਪ੍ਰੀਤ ਸਿੰਘ ਥਰਾਜ ਵਾਲੇ ਤੋਂ ਰਫਤਾਰ ਲੈ ਕੇ ਪਹੁੰਚੇ ਆ, ਸੋ ਬਹੁਤ ਬਹੁਤ।
ਤਾੜੀਆਂ ਮਾਰੋ ਦਰਸ਼ਕ ਵੀਰੋ, ਤਾੜੀਆਂ ਮਾਰ ਕੇ। ਇਹ ਕਿਹੜਾ ਘੋੜਾ ਬਈ? ਇਹ ਜੈਲ ਦਾ ਉਹੀ ਹੈ? ਅੱਛਾ ਅੱਛਾ, ਤੂਫਾਨ ਹੈ ਬਾਬਰ ਵਾਲਾ। ਸੋ ਬਹੁਤ ਬਹੁਤ ਵਧਾਈ ਸਾਡਾ ਭਰਾ ਬਾਈ ਰਾਜਾ ਜਾਂ ਹੋਰ ਵੀ ਫਨਕਾਰ ਘੋੜੇ ਇੱਥੇ ਆਏ ਆ, ਸੋ ਸਾਰੇ ਹੀ ਵਧਾਈ ਦੇ ਪਾਤਰ ਜਿਨ੍ਹਾਂ ਨੇ ਆ ਕੇ ਚਾਰ ਚੰਦ ਲਾਏ ਸਾਡੇ ਇਸ ਪੰਡਾਲ 'ਚ, ਸਾਡੇ ਇਸ 18ਵੇਂ Bhatner ashav mela ਨੂੰ ਰੰਗ ਬੰਨਿਆ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਐਨੇ ਫਨਕਾਰ ਨਾਮੀ। ਇੱਕ ਤਾੜੀਆਂ ਲਾ ਦਿਓ ਕਾਲੇ ਕਾਂਟੇ ਘੋੜੇ ਦੇ ਨਾਂ ਤੇ, ਜਿਹਦੇ ਬੱਚੇ ਜਿਹਦੇ ਪੋਤੇ ਅੱਜ ਇੱਥੇ ਫਨਕਾਰ। ਕਾਲੇ ਕਾਂਟੇ ਦੇ ਇਹੋ ਜਿਹੇ ਨਾਮੀ ਘੋੜਿਆਂ ਦੇ ਨਾਂ ਤੇ ਵੀ ਜਿਹਨੇ ਐਡੇ ਐਡੇ ਘੋੜੇ ਪੈਦਾ ਕੀਤੇ ਆ ਸੋਹਣੇ ਸੁਨੱਖੇ। ਨੁਗਰੇ ਘੋੜਿਆਂ ਦੇ ਇਹ ਕਿੰਗ ਥਰਾਜ ਵਾਲੇ ਤੋਂ ਚੱਲ ਕੇ ਰਫਤਾਰ ਲੈ ਕੇ ਪਹੁੰਚੇ ਬਾਈ ਮਨਪ੍ਰੀਤ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਹੌਲੀ ਹੌਲੀ ਚਲਾਓ ਬਈ। ਸੋ ਬਹੁਤ ਖੁਸ਼ੀ ਦੀ ਗੱਲ, ਖੁਸ਼ੀ ਖੁਸ਼ੀ ਲੈ ਕੇ ਪਹੁੰਚੇ ਇੱਕ ਦਿਨ ਦਾ ਤੇ ਬਹੁਤ ਬਹੁਤ ਬਾਬਰ ਘੋੜਾ ਦਾ ਬੱਚਾ। ਸੋ ਬਹੁਤ ਬਹੁਤ ਵਧਾਈ ਦੇ ਪਾਤਰ। ਜਾਨਵਰ ਹਜੇ ਤੱਕ ਡਿਸਪਲੇ ਨਹੀਂ ਆਏ, ਉਹਨਾਂ ਨੂੰ ਬੇਨਤੀ ਆ ਵੀ ਉਹ ਵੀ ਆਵੇਗੇ। ਬਾਈ ਤੁਹਾਡੀ ਪਰਚੀ ਕਿੱਥੇ ਦੇ ਦਿਓ ਯਾਰ, ਪਰਚੀਆਂ ਬਾਹਲੀਆਂ ਅੱਗੇ ਪਿੱਛੇ ਹੋ ਗਈ। ਸੋ ਪਦਮ ਵਾਲਿਓ ਲਾ ਲਓ ਤਾੜੀ ਲਾ ਲਓ ਜੀ। ਹਾਂਜੀ,
ਬਣ ਗਈ।
ਕੌਣ ਹੈ? ਆਜੋ ਬਾਈ, ਕਿੱਥੇ ਹੋ? ਬਹੁਤ ਜਲਦ ਮਾਰਵਾੜੀ ਸੁੰਡੇ ਵਾਲਾ ਘੋੜਾ ਬਾਈ ਨਸੀਬ ਲੈ ਕੇ ਪਹੁੰਚ ਰਿਹਾ। ਲਓ ਜੀ ਤਾੜੀਆਂ ਲਾ ਦਿਓ ਗੋਪੀ ਸਰਪੰਚ ਦੇ ਨਾਂ ਤੇ ਵੀ। ਸਾਡਾ ਭਰਾ ਬਜਰੰਗ ਘੋੜਾ ਬੇਤਾਬ ਘੋੜੇ ਦਾ ਬੱਚਾ ਲੈ ਕੇ ਬਾਈ ਗੋਪੀ ਸਰਪੰਚ ਪਹੁੰਚਿਆ। ਇੱਕ ਤਾੜੀ ਇਹਨਾਂ ਦੇ ਨਾਂ ਤੇ ਵੀ ਲਾ ਦਿਓ। ਠੀਕ ਹੈ ਬਾਈ, ਹਾਂ ਹਾਂ ਬਾਈ ਬੋਲਤਾ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਸਾਡੇ ਭਰਾ ਗੋਪੀ ਸਰਪੰਚ ਉਹ ਵੀ ਲੈ ਕੇ ਪਹੁੰਚੇ ਹੈ।
ਬਹੁਤ ਕਰੀ ਜਾਂਦਾ ਨਾ।
ਨੂਰੀ ਫਰੀਡਮ ਦੀ ਸੀ ਬੱਚਾ, ਨੂਰੀ ਘੋੜੇ ਦਾ ਬੱਚਾ ਅਰਨਾਬ। ਸੋ ਅਤਾ ਵਰਗੇ ਘੋੜੇ ਪੈਦਾ ਕੀਤੇ ਆ। ਸੋ ਫਰੀਡਮ ਆਪਣੇ ਟਾਈਮ ਦੀ ਮੰਨੀ ਹੋਈ ਲਾਈਨ।
ਡਿਸਪਲੇ ਤੇ ਲਾਇਓ
ਪਰਚੀ ਲਿਆ ਦਿਓ। ਪਰਚੀ ਕਿੱਥੇ ਹੈ? ਪਰਚੀ ਲਿਖ ਕੇ ਦੇ ਦੇਣਾ ਮੈਨੂੰ, ਲਿਖ ਕੇ ਦੇ ਦਿਓ ਜਿਹੜੇ
ਪਦਮ ਵੇਖਾਂ ਨਾਟਕ ਵਾਂਗੂ ਕਰਦਾ ਹੁੰਦਾ ਨਾ। ਕਿਉਂ
ਲਿਖੋਗੇ ਬਾਈ, ਉਹ ਤੋਂ ਲਿਖ ਕੇ ਲਿਆ ਦੇ, ਪਰਚੀਆਂ ਪਈਆਂ ਨਾ।
ਖੜਕਾਟ ਪਾਉਂਦਾ ਹੁੰਦਾ
ਸੋ 78 ਜੀਬੀ ਨਸੀਬ ਸਾਡਾ ਭਰਾ, ਉਹ ਵੀ ਮਾਰਵਾੜੀ ਘੋੜਾ ਲੈ ਕੇ ਪਹੁੰਚੇ।
ਥੋੜਾ ਵੱਡਾ ਬਹੁਤ ਆ ਨਾ।
ਸੁੰਦਰ ਘੋੜੇ ਦਾ ਬੱਚਾ, ਸੁੰਦਰ ਘੋੜੇ ਦਾ ਬੱਚਾ, ਬੜੀ ਬੇਸਬਰੀ ਨਾਲ ਇੰਤਜ਼ਾਰ, ਐਡੇ ਨਾਮੀ ਘੋੜੇ।
ਪਰਚੀਆਂ ਬਾਹਲੀਆਂ ਨੇ ਬਈ, ਕਈ ਵਾਰੀ ਕਿ ਬਥੇਰੇ। ਸੋ ਪੂਨਮ ਘੋੜੀ, ਤਾੜੀਆਂ ਲਾ ਦਿਓ ਜੀ। ਐਡੇ ਵੱਡੇ ਘੋੜਿਆਂ 'ਚ ਘੋੜੀ ਲੱਗਦਾ ਪਤਾ ਵੀ ਘੋੜੀ ਹੈ, ਘੋੜਾ ਹੀ ਲੱਗਦੀ ਹੈ। ਸੋ ਘੋੜਿਆਂ ਨੂੰ ਵੀ ਮਾਤ ਪਾਉਂਦੀ ਹੋਈ ਇਹ ਘੋੜੀ ਬਾਈ ਪਰਵਿੰਦਰ ਮੌੜ ਲੈ ਕੇ ਪਹੁੰਚੀ ਹੈ। ਸੋ ਜੀ ਆਇਆਂ ਨੂੰ। ਐਂਡੀ ਘੋੜੇ ਦੀ ਬੱਚੀ, ਜਿਹਨੇ ਚੰਗੀ ਘੋੜੀਆਂ 'ਚ ਥੰਤ ਘੋੜਿਆਂ ਨੂੰ ਮਾਤ ਪਾਉਂਦੀ, ਕੋਈ ਇਹ ਨਹੀਂ ਦੱਸ ਸਕਦਾ ਵੀ ਇਹ ਘੋੜੀ ਹੈ। ਸੋ ਬਹੁਤ ਵੱਡੀ ਮਾਣ ਵਾਲੀ ਗੱਲ, ਐਡੇ ਐਡੇ ਸਟੈਲੀਅਨ ਘੋੜਿਆਂ 'ਚ ਜਾਂਦੀ ਹੋਈ ਇਹ ਘੋੜੀ, ਸਾਰੇ ਘੋੜਿਆਂ ਨੂੰ ਮਾਤ ਪਾਉਂਦੀ ਹੋਈ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਬਾਈ ਰਾਜਾ ਉੱਪਲ, ਬਾਈ ਗੋਪੀ ਸਰਪੰਚ ਜੀ ਬਗੜੀਆ, ਪਦਮ, ਅੰਕਲ ਜਸਪਾਲ ਸਿੰਘ, ਤਾਰਾ ਸਿੰਘ, ਦੋ ਭਰਾਵਾਂ ਦਾ ਮੇਲ, ਦੋ ਪਰਿਵਾਰਾਂ ਦਾ ਪ੍ਰਤੀਕ, ਜਿਹਨੇ ਦੋ ਪਰਿਵਾਰ ਇੱਕ ਕੀਤੇ ਆ ਇੱਕ ਜਾਨਵਰ ਨੇ। ਪਦਮ ਆਪਦੀ ਨਾਮੀ ਦੁਨੀਆ ਦਾ ਇਹ 70 ਇੰਚ ਘੋੜਾ, ਸੋ ਜਿਹਨੇ ਦੋ ਪਰਿਵਾਰਾਂ ਦਾ ਸੁਮੇਲ ਕਰਾ ਕੇ ਆਪਸ ਵਿੱਚ ਪਿਆਰ ਵਧਾਇਆ। ਸੋ ਲੰਮੀ ਉਮਰ ਬਖਸ਼ੇ ਰੱਬ ਇਹੋ ਜਿਹਾ ਘੋੜਿਆਂ ਨੂੰ। ਹੋਰ ਵੀ ਜੇ ਕੋਈ ਘੋੜਾ ਡਿਸਪਲੇ 'ਚ ਨਹੀਂ ਆਇਆ ਤਾਂ ਉਹਨੂੰ ਬੇਨਤੀ ਹੈ 5 ਮਿੰਟਾਂ 'ਚ ਘੋੜਾ ਡਿਸਪਲੇ ਲਿਆਓ। ਰਾਜਾ ਢਾਬੇ ਵਾਲਿਆਂ ਦਾ ਘੋੜਾ ਬਾਈ ਜਗਮੀਤ ਸਿੰਘ ਲੈ ਕੇ ਪਹੁੰਚੇ ਹੈ ਜੈਕਸਨ। ਜੈਕਸਨ ਦਿਲਬਾਗ ਦੇ ਨਾਂ ਤੋਂ ਤਾੜੀਆਂ ਮਾਰ ਦਿਓ ਜੀ। ਦਿਲਬਾਗ ਘੋੜੇ ਦਾ ਬੱਚਾ ਹੈ ਜੈਕਸਨ, ਤਾੜੀਆਂ ਮਾਰ ਦਿਓ ਜੀ। ਦਿਲਬਾਗ ਮਾਰਵਾੜੀ ਘੋੜਿਆਂ ਦਾ ਕਿੰਗ, ਸਾਡਾ ਭਰਾ ਸੰਨੀ, ਜਿਹਦੇ ਕੋਲੇ ਦਿਲਬਾਗ ਦੇਵਰਾਜ ਵਰਗੇ ਘੋੜੇ ਆ, ਉਹਨਾਂ ਦਾ ਇਹ ਬੱਚਾ ਦਿਲਬਾਗ ਦਾ ਜੈਕਸਨ। ਜੈਕਸਨ ਆ ਗਿਆ ਜੀ, ਜੈਕਸਨ ਦੇ ਨਾਂ ਤੇ ਤਾੜੀਆਂ ਲਾ ਦਿਓ। ਠੀਕ ਹੈ, ਠੀਕ ਹੈ। ਸੋ ਦਿਲਬਾਗ ਇਹ ਜੈਕਸਨ ਬਾਈ ਹਰਮੀਤ ਸਿੰਘ ਬਰਕੰਦੀ ਦੇ ਘਰ ਜੰਮਿਆ ਹੋਇਆ।
ਹਾਂ।
ਹਾਂ, ਬਾਈ ਹਰਮੀਤ ਬਰਕੰਦੀ ਉਹਨਾਂ ਦੇ ਘਰ ਦੀ ਬਰੀਡ, ਦਿਲਬਾਗ ਘੋੜੇ ਦਾ ਬੱਚਾ। ਸੋ ਰਾਜਾ ਢਾਬੇ ਵਾਲਿਆਂ ਦਾ ਬਹੁਤ ਬਹੁਤ ਵਧਾਈ ਦੇ ਪਾਤਰ, ਜੋ ਐਡਾ ਸੋਹਣਾ ਸੁਨੱਖਾ ਲੈ ਕੇ ਆਇਆ। ਸੋ ਪਦਮ ਨੁਗਰੇ ਦੁਨੀਆ ਦਾ ਇੱਕ ਕਿੰਗ, ਸੋ ਬਾਬਾ ਘੋੜੇ ਦਾ ਬੱਚਾ ਖੁਸ਼ੀ ਲੈ ਕੇ ਆਇਆ, ਸੋ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਸੋ ਹੋਰ ਵੀ ਕੋਈ ਘੋੜੇ ਦਾ ਸਾਡਾ ਭਰਾ ਨਸੀਬ, ਨਸੀਬ ਉਹ ਸਟੇਜ ਕੋਲ ਲਿਆ ਜੀ। ਸੁੰਦਰ ਬਾਈ ਨਸੀਬ ਠੱਕਰ ਜੀ ਵੀ, ਜਿਹਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ, ਉਹ ਆ ਗਿਆ ਜੀ। ਬਾਈ ਪਾਸੇ ਹੋ, ਇਹ ਘੋੜਾ ਵੀ ਥੋੜਾ ਜਿਹਾ ਆਪਦਾ ਗਰਮ, ਜਿਹਨੇ ਮਾਰਵਾੜੀ ਦੁਨੀਆ 'ਚ ਬਹੁਤ ਵੱਡਾ ਨਾਂ ਕੀਤਾ, ਠੱਕਰ ਜੀ ਦੀ ਧਰਤੀ ਤੋਂ ਚੱਲ ਕੇ ਆਇਆ। ਇਹ ਸੁੰਡੇ ਵਾਲਾ ਘੋੜਾ, ਜਿਹਨੇ 10 ਪੈਰਿੰਗ ਚੌਂਸਾਰ ਜਿੰਨਾ ਵੀ ਆਪਦੇ ਮਾਰਵਾੜੀ ਦਾ ਆਪਣਾ ਛਾਪ ਛੱਡੀ, ਆਪਣਾ ਨਾਂ ਕਮਾਇਆ।
ਬਾਈ ਇਹਦੇ ਐਵੇਂ ਨਹੀਂ ਛਿੱਕੜੇ ਚੜਾ, ਕਿਉਂਕਿ ਜਿੰਨਾ ਚ ਕੁਛ ਨਾ ਕੁਛ ਹੁੰਦਾ, ਉਹਨਾਂ ਦਾ ਨਾਂ ਹੁੰਦਾ। ਸੋ ਬਾਈ ਨਸੀਬ 78 ਜੀਬੀ ਤੋਂ ਲੈ ਕੇ ਪਹੁੰਚੀ ਹੈ ਸਾਡੇ ਵਿਚਕਾਰ। ਬਹੁਤ ਮਾਰਵਾੜੀ ਘੋੜਿਆਂ ਦਾ ਇੱਕ ਖੰਭ, ਜੋ ਐਡਾ ਫਨਕਾਰ, ਥੋੜਾ ਜਿਹਾ ਗਰਮ ਜ਼ਰੂਰ ਹੈ, ਪਰ ਇਹ ਵੀ ਆਪਣੇ ਆਪ ਦੇ ਇੱਕ ਲਾਈਨ ਹੈ। ਬਹੁਤ ਮਾਰਵਾੜੀ ਘੋੜਿਆਂ ਦੀ ਪੁਰਾਣੀ ਲਾਈਨ ਚ ਇਹਦਾ ਨਾਂ ਹੈ, ਪੂਰਾ ਸੁੰਦੇ ਵਾਲਾ ਘੋੜਾ। ਸੋ ਬਾਈ ਨਸੀਬ ਲੈ ਕੇ ਪਹੁੰਚੇ, ਸੋ ਉਹਨਾਂ ਨੂੰ ਵੀ ਜੀ ਆਇਆਂ ਨੂੰ। ਸੋ ਲੰਮੀਆਂ ਉਮਰਾਂ ਬਖਸ਼ੇ ਰੱਬ, ਰਫਤਾਰ, ਪਦਮ, ਇਹੋ ਜਿਹੇ ਘੋੜਿਆਂ ਨੂੰ ਜਿਨ੍ਹਾਂ ਨੇ ਬਹੁਤ ਬਹੁਤ ਵੱਡੇ ਨਾਂ ਪੈਦਾ ਕੀਤੇ ਆ ਆਪਦੇ ਘੋੜਿਆਂ ਦੀ ਦੁਨੀਆ 'ਚ। ਦਰਸ਼ਕ ਵੀਰੋ, ਤਾੜੀ ਤਾਂ ਮਾਰੋ, ਤਾੜੀਆਂ ਮਾਰ ਕੇ, ਤਾੜੀਆਂ ਦੀ ਗੜਗੜਾਹਟ ਦੇ ਨਾਲ ਇੰਨੀ ਦੂਰੋਂ ਚੱਲ ਕੇ ਤੁਹਾਡੇ ਵਿਚਕਾਰ ਇਹੋ ਜਿਹੇ ਘੋੜੇ ਆਏ ਆ। ਸੋ ਪਰਿਵਾਰਾਂ ਦਾ ਪਿਆਰ, ਦੋ ਪਰਿਵਾਰਾਂ ਦਾ ਮੇਲ, ਪਦਮ, ਹੋਰ ਵੀ ਬਹੁਤ ਨਾਮੀ ਘੋੜੇ ਤੁਹਾਡੇ ਸਾਹਮਣੇ ਆਏ ਆ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਜਿਨ੍ਹਾਂ ਨੇ ਆ ਕੇ ਸਾਡੇ ਇੱਥੇ ਚਾਰ ਚੰਦ ਲਾਏ। ਸੋ ਜੀ ਆਇਆਂ ਨੂੰ ਕਹਿੰਦੇ ਆ, ਐਨੇ ਨਾਮੀ ਘੋੜੇ ਜਿਨ੍ਹਾਂ ਨੇ ਆ ਕੇ ਸਾਡੇ ਇੱਥੇ 18ਵੀਂ Bhatner ashav mela 'ਚ ਚਾਰ ਚੰਦ ਲਾਏ। ਸੋ ਨੀਲ ਕਮਲ, ਬਾਈ ਹਰਵਿੰਦਰ, ਕਾਲੇ ਕਾਂਟੇ ਦਾ ਬੱਚਾ, ਕਾਲੇ ਕਾਂਟੇ ਦਾ ਪੋਤਾ। ਸੋ ਮਾਰਵਾੜੀ ਦੁਨੀਆ ਦੇ ਬਹੁਤ ਟੋਪਰ ਇਹੋ ਜਿਹੇ ਘੋੜੇ, ਬਾਈ ਗੋਪੀ ਸਰਪੰਚ, ਬਜਰੰਗ ਘੋੜਾ, ਸਾਡਾ ਭਰਾ ਗਿੰਦਰ 6 ਫਰੀਡਮ ਘੋੜਾ, ਜਿਨ੍ਹਾਂ ਦੀ ਬਰੀਡ ਸੀ, ਉਹਨਾਂ ਦੇ ਵੀ ਮਾਰਵਾੜੀ ਦੁਨੀਆ 'ਚ ਬਹੁਤ ਵੱਡਾ ਨਾਂ, ਬਹੁਤ ਮਿਸ you ਆ ਸਾਡੇ ਇਲਾਕੇ ਨੂੰ ਫਰੀਡਮ ਦਾ। ਸੋ ਮਾਰਵਾੜੀ ਦੁਨੀਆ ਦੇ ਕਿੰਗ ਬਾਈ ਗਿੰਦਰ 6 ਨੂੰ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ ਵੀ ਇੱਥੇ ਆਉਣ ਤੇ, ਜਿਨ੍ਹਾਂ ਨੇ ਬਹੁਤ ਵੱਡੀ ਬਰੀਡ ਪੈਦਾ ਕੀਤੀ ਹੈ। ਸੋ ਦਰਸ਼ਕ ਵੀਰੋ, ਬੇਨਤੀ ਹੈ ਵੀ ਇੱਕ ਇੱਕ ਕਰਕੇ ਹੁਣ ਗਰਾਊਂਡ ਖਾਲੀ ਕਰ ਦਿਓ ਜੀ। ਇਸ ਤੋਂ ਬਾਅਦ ਨੁਗਰਿਆਂ ਦਾ ਸ਼ੋਅ ਸਟਾਰਟ ਕਰਨਾ ਹੈ। ਇੱਕ ਇੱਕ ਕਰਕੇ ਗਰਾਊਂਡ ਖਾਲੀ ਕਰ ਦਿਓ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਜਿੰਨੇ ਵੀ ਸਾਡੇ ਭਰਾ ਅੱਗੇ ਪਹੁੰਚੇ ਆ। ਠੀਕ ਹੈ ਮਿੱਟੀ, ਹੱਥ ਖੜਾ ਕਰਕੇ ਵੀ ਫਤਿਹ ਪ੍ਰਵਾਨ ਕਰੇ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਐਡੇ ਸੋਹਣੇ ਸੁਨੱਖੇ ਜਾਨਵਰ, ਉਹ ਤਾਂ ਆਪਾਂ ਦਰਸ਼ਨ ਨਹੀਂ ਕਰ ਸਕਦੇ। ਇਹਨਾਂ ਵੀਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇੱਥੇ ਲਿਆ ਕੇ ਆਪਾਂ ਨੂੰ ਇਹੋ ਜਿਹੇ ਘੋੜਿਆਂ ਦੇ ਦਰਸ਼ਨ ਕਰਾਏ। ਸੋ ਬਹੁਤ ਬਹੁਤ ਵਧਾਈ ਦੇ ਪਾਤਰ, ਆਪਦੇ ਐਡੇ ਸੋਹਣੇ ਸੁਨੱਖੇ ਜਾਨਵਰ ਲਿਆ ਕੇ। ਬਾਈ ਦੀਪ ਛੱਤਰੀ ਵੀ ਸਾਡਾ ਵੱਡਾ ਭਰਾ, ਨੁਗਰਾਂ ਦੀ ਦੁਨੀਆ ਦੇ ਕਿੰਗ, ਜਿਹਨੇ ਬਹੁਤ ਵੱਡਾ ਨਾਂ ਕੀਤਾ ਹੈ। ਸੋ ਬਹੁਤ ਬਹੁਤ ਵਧਾਈ, ਜੀ ਆਇਆਂ ਨੂੰ ਕਹਿੰਦੇ ਆ। ਸਾਡਾ ਭਰਾ, ਇੱਕ ਤਾੜੀਆਂ ਲਾ ਦਿਓ ਗਿੰਦਰ ਦੇ ਨਾਂ ਤੇ ਵੀ। ਸਾਡਾ ਬਾਈ ਗਿੰਦਰ 6 ਜਿਨ੍ਹਾਂ ਦੇ ਫਰੀਡਮ ਘੋੜੇ ਦੀ ਬੱਚੀ ਨੂਰੀ, ਉਹਦਾ ਬੱਚਾ ਹੈ ਔਲਾਦ, ਜੋ ਸਾਡੇ ਇੱਥੇ ਚਾਰ ਚੰਦ ਲਾਉਂਦਾ ਹੋਇਆ ਇਸ ਸ਼ੋਅ ਨੂੰ। ਸੋ ਫਰੀਡਮ ਦੇ ਨਾਂ ਤੇ ਵੀ ਤਾੜੀਆਂ ਲਾ ਦਿਓ ਜੀ। ਸੋ ਬਹੁਤ ਬਹੁਤ ਵਧਾਈਆਂ, ਫਰੀਡਮ ਵਰਗੇ ਘੋੜੇ ਜੋ ਪੈਦਾ ਹੋਏ ਆ।
ਇਸ ਤੋਂ ਬਾਅਦ ਨੁਕਰੇ ਘੋੜਿਆਂ ਦਾ ਕੰਪੀਟੀਸ਼ਨ ਆ, ਉਹ ਤਿਆਰ ਰੱਖਣ ਜੀ। ਠੀਕ ਹੈ ਬੇਟਾ ਖੁਸ਼ੀ, ਬਹੁਤ ਬਹੁਤ ਵਧਾਈ। ਜੀ ਆਇਆਂ ਨੂੰ, ਤੁਸੀਂ ਆ ਕੇ ਸਾਡੇ ਪੰਡਾਲ 'ਚ ਚਾਰ ਚੰਦ ਲਾਏ, ਬਹੁਤ ਬਹੁਤ ਮੁਬਾਰਕਾਂ। ਠੀਕ ਹੈ ਵੀ ਬਾਈ ਗੋਪੀ ਸਰਪੰਚ, ਬਜਰੰਗ ਦੇ ਨਾਂ ਤੇ ਵੀ ਤਾੜੀਆਂ ਲਾ ਦਿਓ ਜੀ। ਬੇਤਾਬ ਘੋੜੇ ਦਾ ਇਹ ਬੱਚਾ, ਬਹੁਤ ਬਹੁਤ ਵਧਾਈ। ਬੇਤਾਬ ਸਾਡਾ ਭਰਾ ਨਸੀਬ, ਜੀ ਆਇਆਂ ਨੂੰ, ਜੋ ਸੁੰਦਰ ਘੋੜੇ ਦਾ ਬੱਚਾ ਲੈ ਕੇ ਇੱਥੇ ਪਹੁੰਚਿਆ 78 ਜੀਬੀ ਤੋਂ, ਬਹੁਤ ਬਹੁਤ ਵਧਾਈ ਦਾ ਪਾਤਰ। ਸੋ ਸਰਪੰਚ ਸਾਹਿਬ, ਲਾਓ ਗੇੜਾ। ਇਸ ਤੋਂ ਬਾਅਦ ਰਿੰਗ ਖਾਲੀ ਕਰ ਦਿਓ ਜੀ, ਨੁਕਰੇ ਘੋੜਿਆਂ ਦਾ ਸ਼ੋਅ ਆ। ਉਸ ਤੋਂ ਬਾਅਦ ਦਰਸ਼ਕ ਵੀਰੋ ਐਂ ਬੈਠੇ ਰਹੋ, ਨੁਕਰੇ ਘੋੜੇ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ। ਸਰਪੰਚ ਸਾਹਿਬ, ਬਹੁਤ ਬਹੁਤ ਵਧਾਈ। ਲਓ ਬਾਈ ਜੀ, ਤੁਸੀਂ ਵੀ ਲਾਓ ਰਾਉਂਡ ਤੇ। ਇਸ ਤੋਂ ਬਾਅਦ ਵੀਰਾਂ ਨੂੰ ਬੇਨਤੀ ਹੈ, ਬਾਈ ਅਮਨ ਜੀ ਬਗੜੀਆ, ਤਾੜੀ ਲਾ ਦਿਓ ਜੀ ਪੁਸ਼ਕਰ ਚੈਂਪੀਅਨ ਦੇ ਨਾਂ ਤੇ। ਬਾਈ ਅਮਨ, ਹੱਥ ਖੜਾ ਕਰਕੇ ਦੱਸੋ, ਪੁਸ਼ਕਰ ਦਾ ਚੈਂਪੀਅਨ, ਬਹੁਤ ਬਹੁਤ ਮੁਬਾਰਕਾਂ। ਆਪਦੇ ਏਰੀਏ ਦਾ ਨਾਂ ਉੱਚਾ ਕੀਤਾ, ਜਿਹਨੇ ਪੁਸ਼ਕਰ ਜਾ ਕੇ ਵੀ ਨਾਂ ਉੱਚਾ ਕੀਤਾ। ਪੁਸ਼ਕਰ ਵਰਗੇ ਕੰਪੀਟੀਸ਼ਨਾਂ 'ਚ ਨੰਬਰ ਆਉਣਾ ਕੋਈ ਛੋਟੀ ਮੋਟੀ ਗੱਲ ਨਹੀਂ, ਕਹਿ ਦੇਣਾ ਸੌਖਾ ਹੁੰਦਾ ਹੈ, ਐਡਾ ਵੱਡਾ ਮੇਲਾ ਜਿੱਤਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਸੋ ਬਹੁਤ ਬਹੁਤ ਮੁਬਾਰਕਾਂ ਬਾਈ ਅਮਨ ਜੀ ਬਗੜੀਆ, ਜਿਹੜਾ ਹਨੂੰਮਾਨਗੜ੍ਹ ਦੀ ਧਰਤੀ ਤੋਂ ਚੱਲ ਕੇ ਜਾ ਕੇ ਪੁਸ਼ਕਰ ਚੈਂਪੀਅਨ ਬਣਿਆ। ਤਾੜੀਆਂ ਲਾ ਦਿਓ ਜੀ ਬਾਈ ਅਮਨ ਦੇ ਨਾਂ ਤੇ ਵੀ, ਅਮਨ ਬਗੜੀਆ ਜੀ, ਜਿਨ੍ਹਾਂ ਨੇ ਜਾ ਕੇ ਪੁਸ਼ਕਰ ਵੀ ਮੱਲਾਂ ਮਾਰੀਆਂ। ਸੋ ਬਹੁਤ ਬਹੁਤ ਵਧਾਈ ਦੇ ਪਾਤਰ। ਆ ਮਾਰਵਾੜੀ ਘੋੜਿਆਂ ਦੇ ਕਿੰਗ, ਕਿੰਗ ਤਾਂ ਆਪਣੇ ਆਪ ਦੱਸ ਦਿੰਦਾ ਵੀ ਮੇਰੇ 'ਚ ਕੁਛ ਹੈ। ਬਾਈਆਂ ਨੇ ਬੜੇ ਛਿੱਕਣੇ ਛੁੱਕਣੇ ਚਾੜ੍ਹ ਕੇ 35-40 ਥਾਂ ਤੋਂ ਬੰਨ੍ਹਿਆ, ਪਰ ਇਹ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੋਵੇਗਾ। ਉਹ ਗੱਲ ਆ ਬਈ, ਇਹ ਗੁਣ ਬਹੁਤ ਚੰਗੇ ਆ, ਕਿਉਂਕਿ ਮਾਰਵਾੜੀ ਘੋੜਿਆਂ 'ਚ ਬੇਸ਼ੱਕ ਆਪ ਬਹੁਤ ਹੀ ਅੜਬ ਗਰਮ ਹੈ, ਪਰ ਬੱਚੇ ਬਹੁਤ ਵੱਡੇ ਪੈਦਾ ਕੀਤੇ ਆ ਸਟਾਰ ਇਸ ਘੋੜੇ ਨੇ। ਸੋ ਦਰਸ਼ਕ ਵੀਰੋ, ਤੁਹਾਡੇ ਸਾਹਮਣੇ ਰੂਬਰੂ ਹੋਏ ਐਡੇ ਐਡੇ ਘੋੜੇ, ਰਫਤਾਰ, ਨੀਲ ਕਮਲ, ਕਾਲੇ ਕਾਂਟੇ ਦਾ। ਸੋ ਬੇਨਤੀ ਹੈ ਵੀ ਹੁਣ ਰਿੰਗ ਖਾਲੀ ਕਰ ਦਿਓ। ਇਸ ਤੋਂ ਬਾਅਦ ਨੁਕਰੇ ਘੋੜਿਆਂ ਦਾ ਤੁਹਾਡੇ ਸਾਹਮਣੇ ਸ਼ੋਅ ਹੋਊਗਾ। ਦਰਸ਼ਕ ਵੀਰੋ, ਐਂ ਬੈਠੇ ਰਹੋ। ਤਾੜੀਆਂ ਲਾ ਦਿਓ ਜੀ ਕਾਲੇ ਕਾਂਟੇ ਦੇ ਨਾਂ ਤੇ, ਜਿਹਨੇ ਨੀਲ ਕਮਲ ਵਰਗੇ ਘੋੜੇ ਪੈਦਾ ਕਰਕੇ ਸਾਡੇ ਅੱਜ ਇਸ ਮੇਲੇ ਦੀ ਸ਼ਾਨ ਬਣੇ ਸੀ। ਸੋ ਸਾਡੇ ਆਪਦੇ ਪਿੰਡੋਂ, ਪਿੰਡ ਥਰਾਜ ਵਾਲਾ ਗਿੱਦੜਬਾਹਾ ਕੋਲੋਂ ਚੱਲ ਕੇ ਆਇਆ ਇਹ ਘੋੜਾ। ਸੋ ਬਹੁਤ ਬਹੁਤ ਵਧਾਈ ਦੇ ਪਾਤਰ ਬਾਈ ਮਨਪ੍ਰੀਤ ਔਲਖ। ਚਲੋ ਜੀ ਦਰਸ਼ਕ ਵੀਰੋ, ਸਰਪੰਚ ਸਾਹਿਬ ਨੂੰ ਬੇਨਤੀ ਹੈ ਵੀ ਇਹ ਖਾਲੀ ਕਰ ਦਿਓ। ਟੋਕਨ ਨੰਬਰ 440, 233, ਇਹ ਆਪਦੇ ਜਾਨਵਰ ਲੈ ਕੇ ਰਿੰਗ ਚ ਆ ਜਾਓ ਜੀ। ਨੁਕਰਿਆਂ ਦਾ ਸ਼ੋਅ ਇਸ ਤੋਂ ਬਾਅਦ। 440, 231, 524।